ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। lakhasidhana ਤੇ ਜਾਂ ਉਹਦੇ ਪਿੱਛੇ ਤੁਰਨ ਵਾਲੇ ਬਹੁਤੇ ਨਸ਼ੇੜੀ ਹੁੰਦੇ ਨੇ ਤੇ ਜਾਂ ਫੁਕਰੇ ਹੁੰਦੇ ਨੇ, ਜਿਹੜੇ ਕਹਿੰਦੇ ਅਸੀਂ ਪੰਜਾਬ ਨੂੰ ਬਚਾਉਣਾ ਹੈ, ਤੇ ਅੱਜ ਤੱਕ ਕੋਈ ਪੰਜਾਬ ਨੂੰ ਬਚਾਉਣ ਵਾਲਾ ਕੰਮ ਤੇ ਕੀਤਾ ਨਹੀਂ, ਕੇਵਲ ਉਗਰਾਹੀਆਂ ਹੀ ਕੀਤੀਆਂ ਨੇ। ਤੇ ਲੱਖੇ ਦੇ ਨਾਮ ਨਾਲ ਵੀ ਜਿਹੜਾ ਤਖੱਲਸ ਲੱਗਿਆ ਹੋਇਆ ਉਹ ਗੈਂਗਸਟਰ ਦਾ ਲੱਗਿਆ ਹੋਇਆ, ਕਿਉਂ ਗੈਂਗਸਟਰ ਹੈਗਾ ਸੀ। ਤੇ ਇੱਕ ਉਹਨੇ ਸਿੱਖ ਪ੍ਰਚਾਰਕ ਦਾ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਵੀ ਕੀਤਾ ਸੀ। ਇਹ ਉਹਦੇ ਨਾਮ ਨਾਲ ਕਲੰਕ ਜੁੜੇ ਹੋਏ ਆ। ਤੇ ਜਿਹੜੀ ਮੈਂ ਅੱਜ ਗੱਲ ਕਰਨੀ ਆ, ਉਹ ਗੰਦੇ ਨਾਲੇ ਨੂੰ ਬੰਦ ਕਰਾਉਣ ਵਾਸਤੇ ਗਿਆ। ਚਲੋ ਕਦਮ ਵਧੀਆ ਹੋ ਸਕਦਾ, ਪਾਣੀ ਦੀ ਗੱਲ ਕਰਦਾ, ਇੱਥੇ ਤੱਕ ਤਾਂ ਮੈਂ ਸਹਿਮਤ ਵੀ ਹੋ ਸਕਦਾ, ਪਰ ਉੱਥੇ ਜਾ ਕੇ ਜਿਹੜੀ ਕਰਤੂਤ ਹੋਈ ਹੈ ਨਾ ਗੰਦੀ, ਉਹ ਬਰਦਾਸ਼ਤ ਕਰਨ ਵਾਲੀ ਨਹੀਂ। ਇਹ ਸਟੇਜ 'ਤੇ ਚੜ੍ਹਦਾ ਹੈ ਤੇ ਜਿਹੜੇ ਇਹਦੇ ਚਾਹੁਣ ਵਾਲੇ ਉੱਥੇ ਸਟੇਜ 'ਤੇ ਖੜ੍ਹੇ ਨੇ ਪੱਗਾਂ ਵਾਲੇ, ਉਹ ਇਹਦੀ ਤੁਲਨਾ ਪਤਾ ਕਿਹਦੇ ਨਾਲ ਕਰਦੇ ਨੇ? ਅੱਛਾ, ਇੱਕ ਮੈਨੂੰ ਗੱਲ ਹੋਰ ਚੇਤੇ ਆ ਗਈ, ਮੈਂ ਵਿੱਚ ਤੁਹਾਨੂੰ ਨੋਟ ਕਰਾ ਦਿਆਂ। ਜਦੋਂ ਪ੍ਰਗਟ ਸਿੰਘ ਜਿਹੜੇ ਸਾਡੇ ਹਾਕੀ ਪਲੇਅਰ ਨੇ, MLA ਮੰਤਰੀ ਵੀ ਰਹੇ ਨੇ ਉਹ ਕਾਂਗਰਸ ਪਾਰਟੀ ਦੇ, ਤੇ ਉਹਨਾਂ ਨੇ ਇੱਕ ਸੈਮੀਨਾਰ ਕਰਾਇਆ ਚੰਡੀਗੜ੍ਹ ਦੇ ਵਿੱਚ। ਉੱਥੇ ਇਹ ਲੱਖਾ ਵੀ ਗਿਆ ਸੀ। ਉੱਥੇ ਇਹਨੇ ਮੈਕ ਫੜ ਕੇ ਨਾ ਇੱਕ ਸਵਾਲ ਕੀਤਾ ਅਕਾਲੀਆਂ ਤੇ ਕਾਂਗਰਸੀਆਂ। ਪਹਿਲਾਂ ਤਾਂ ਕਹਿੰਦਾ ਤੁਸੀਂ ਆਪਣੀਆਂ ਗਲਤੀਆਂ ਮੰਨਦੇ ਹੋ ਪੰਜਾਬ ਦੇ ਲੋਕਾਂ ਕੋਲੋਂ। ਫਿਰ ਇਹਨੇ ਕਿਹਾ, ਕਹਿੰਦਾ SYL ਜਿਹੜੀ ਨਹਿਰ ਹੈ ਉਹਨੂੰ ਰੋਕਣ ਵਾਲਾ ਬਲਵਿੰਦਰ ਸਿੰਘ ਜਟਾਣਾ ਹੈ। ਇਹ ਗੱਲ ਇਹਨੇ ਕਹੀ ਤੇ ਬੜੀ ਚਰਚਾ ਮੀਡੀਆ ਵਿੱਚ ਛਿੜੀ। ਹੁਣ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਵੀ ਬਲਵਿੰਦਰ ਜਟਾਣਾ ਤੇ lakhasidhana, ਇਹਨੇ ਤੁਲਨਾ ਕੀਤੀ ਜਾ ਸਕਦੀ ਹੈ? ਜਿਹੜੀ ਕੁਰਬਾਨੀ ਬਲਵਿੰਦਰ ਜਟਾਣੇ ਦੀ ਹੈ, ਉਹਦਾ ਪਰਿਵਾਰ ਮਾਰ ਦਿੱਤਾ ਸੀ। ਪੂਹਲਾ ਨਿਹੰਗ ਜਿਹੜਾ ਜੇਲ੍ਹ ਵਿੱਚ ਮਰਿਆ, ਉਹਨੇ ਅੱਗ ਲਾਤੀ ਸੀ ਬਲਵਿੰਦਰ ਜਟਾਣੇ ਦੇ ਪਰਿਵਾਰ ਨੂੰ, ਇਹ ਸਭ ਨੂੰ ਪਤਾ ਹੈ। ਤੇ ਜਦੋਂ ਇਹ ਗੰਦਾ ਨਾਲਾ ਬੰਦ ਕਰਾਉਣ ਵਾਸਤੇ ਆਪਣੇ ਨਾਲ ਜਿਹੜੀਆਂ ਕਤੀੜਾਂ ਹੁੰਦੀਆਂ ਨੇ ਉਹ ਲੈ ਕੇ ਜਾਂਦਾ ਉੱਥੇ, ਉੱਥੇ ਇਹਦੀ ਤੁਲਨਾ ਬਲਵਿੰਦਰ ਜਟਾਣੇ ਨਾਲ ਕੀਤੀ ਜਾਂਦੀ ਹੈ ਕਿ lakhasidhana ਸਾਡੇ ਲਈ ਜਟਾਣਾ ਬਣ ਕੇ ਆਇਆ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਲੱਖਾ ਗੈਂਗਸਟਰ ਹੈ, ਮੱਝਾਂ ਦੀਆਂ ਮੰਡੀਆਂ ਵਿੱਚੋਂ ਦਲਾਲੀ ਕਰਕੇ ਫਿਰੌਤੀਆਂ ਮੰਗਦਾ ਰਿਹਾ, ਮਹਾਜਨਾਂ ਦੇ ਕੋਲੋਂ, ਡਾਕਟਰਾਂ ਦੇ ਕੋਲੋਂ ਫਿਰੌਤੀਆਂ ਮੰਗੀਆਂ ਨੇ, ਤੇ ਇਸ ਬੰਦੇ ਦੀ ਤੁਲਨਾ ਬਲਵਿੰਦਰ ਜਟਾਣੇ ਨਾਲ ਕੀਤੀ ਜਾ ਸਕਦੀ ਹੈ? ਉਹਨੇ ਤਾਂ ਜਿਵੇਂ ਸਿੱਧੂ ਮੂਸੇਵਾਲੇ ਨੇ ਕਿਹਾ ਸੀ ਕਿ SYL ਨਹਿਰ ਦੇ ਵਿੱਚ ਡੇਕਾਂ ਲਾਤੀਆਂ ਸੀ, ਅੜ ਗਿਆ ਸੀ ਵਿਚਾਲੇ ਬੰਦਾ ਉਹ। ਤੇ ਜੇ ਖਾੜਕੂ ਮੂਵਮੈਂਟ ਦੇ ਵਿੱਚ ਤੁਸੀਂ ਕਿਸੇ ਬੰਦੇ ਨੂੰ ਦੇਖਣਾ ਹੋਵੇ ਨਾ ਜਿਹੜਾ ਪਾਣੀਆਂ ਲਈ ਲੜਿਆ, ਬਹੁਤੇ ਇੱਥੇ ਪੈਸਿਆਂ ਲਈ ਲੜੇ ਨੇ, ਇਹ ਮੈਂ ਹਿੱਕ ਠੋਕ ਕੇ ਕਹਿਣਾ। ਤੇ ਉਸ ਬੰਦੇ ਨੇ ਆਪਣਾ ਪਰਿਵਾਰ ਮਰਵਾਇਆ, ਅੱਗ ਲਾ ਕੇ ਸਾੜਿਆ ਗਿਆ, ਪਰ ਉਹ ਬੰਦਾ ਪਾਣੀ ਲਈ ਲੜਿਆ ਸੀ। ਜੇ ਉਹਨੇ ਕੋਈ ਕਿਸੇ ਦਾ ਕਤਲ ਕੀਤਾ ਵੀ ਹੈ ਨਾ, ਤਾਂ ਉਹਨੇ ਪਾਣੀ ਲਈ ਕੀਤਾ ਸੀ। ਤੇ ਹੁਣ ਇਹਦੀ ਲੱਖੇ ਕਤੀੜ ਦੀ ਜਿਹੜੀ ਤੁਲਨਾ ਹੈ ਉਹ ਬਲਵਿੰਦਰ ਜਟਾਣੇ ਨਾਲ ਕੀਤੀ ਜਾ ਰਹੀ ਹੈ। ਤੇ ਕਰਨ ਵਾਲੇ ਕੌਣ ਨੇ? ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਬੰਨ੍ਹੀਆਂ ਹੋਈਆਂ। ਕੋਈ ਸ਼ਰਮ ਹੀ ਹੈ ਨਹੀਂ ਇਹਨਾਂ ਲੋਕਾਂ ਨੂੰ। ਇਹ ਮੈਂ ਬੇਨਤੀ ਤਾਂ ਕੀਤੀ ਹੈ, ਲੱਖੇ ਦੀਆਂ ਭੇਡਾਂ ਵੀ ਸਮਝਣ ਮਾੜਾ ਮੋਟਾ, ਜਿਹੜੇ ਲੱਖੇ ਨੂੰ ਪ੍ਰਮੋਟ ਕਰਨ ਵਾਲੇ ਨੇ ਉਹ ਵੀ ਥੋੜ੍ਹਾ ਜਿਹਾ ਸਮਝ ਲੈਣ। ਤੇ ਐਵੇਂ ਜਣੇ ਖਣੇ ਦੀ ਜਿਹੜੀ ਤੁਲਨਾ ਹੈ ਨਾ, ਉਹ ਮਹਾਨ ਲੋਕਾਂ ਨਾਲ ਨਾ ਕਰਿਆ ਕਰੋ ਜਿਨ੍ਹਾਂ ਨੇ ਆਪਣਾ ਪਰਿਵਾਰ ਜਿਹੜਾ ਉਹ ਪਾਣੀ ਦੀ ਖਾਤਰ ਕੁਰਬਾਨ ਕੀਤਾ। ਤੇ ਲੱਖੇ ਨੂੰ ਵੀ ਸ਼ਰਮ ਚਾਹੀਦੀ ਹੈ। ਆ ਜਿਹੜੇ ਰਾਜ ਖਾਲਸੇ ਵਰਗੇ ਬੰਨ੍ਹ ਕੇ ਗੋਲ ਪਰਨੇ ਨਾਲ ਤੁਰੇ ਫਿਰਦੇ ਨੇ ਨਾ, ਇਹਨਾਂ ਦੀ ਜ਼ਬਾਨ ਛੱਡ ਦੇ, ਉੱਥੇ ਬੋਲ ਨਹੀਂ ਸਕੇ ਵੀ ਤੁਸੀਂ ਲੱਖੇ ਦੀ ਤੁਲਨਾ ਉਹਦੇ ਨਾਲ ਨਾ ਕਰੋ, ਬਲਵਿੰਦਰ ਜਟਾਣੇ ਨਾਲ ਵੀ ਨਾ ਤੁਲਨਾ ਕਰੋ। ਇਹ ਕੋਈ ਨਹੀਂ ਬੋਲਿਆ ਤੇ ਗੋਲ ਪੱਗਾਂ ਪੀਲੀਆਂ ਪੱਗਾਂ ਨੇ ਬੰਨ੍ਹੀਆਂ ਹੋਈਆਂ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਛਿੱਤਰ ਫੇਰਿਆ ਕਰੋ ਜਦੋਂ ਇਹੋ ਜਿਹੀ ਇਹ ਕੋਈ ਘਟਨਾ ਵਾਪਰਦੀ ਹੈ, ਜਦੋਂ ਇਹੋ ਜਿਹੀ ਤੁਲਨਾ ਕਿਸੇ ਨਾਲ ਇਹ ਕਰਦੇ ਨੇ, ਜਟਾਣੇ ਨਾਲ ਕਰਦੇ ਨੇ। ਕਮਾਲ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।